ਮੈਡਮ ਅੱਜ ਕਿਹੜੇ ਕਿਹੜੇ ਮਸਲੇ ਜਿਹੜਾ ਦਾ ਹੱਲ ਕੱਢਿਆ ਗਿਆ ਮੌਕੇ ਤੇ ਤੁਸੀਂ ਵੀ ਉਦੋਂ ਦੀ ਬੈਠੀ ਹੋ ਜਿੱਦੋਂ ਦਾ ਇਹ ਮੇਰੇ ਖਿਆਲ ਚ ਦੁਪਹਿਰ ਦਾ ਅਸੀਂ ਸ਼ੁਰੂ ਕੀਤਾ ਸੀ ਹੁਣ ਸ਼ਾਮ ਦੇ 6 ਵਜੜ ਵਾਲੇ ਤੇ ਸੋ ਬਹੁਤ ਸਾਰੇ ਮਸਲੇ ਨੇ ਜਿਹੜੇ ਲੋਕਾਂ ਨੇ ਦੱਸੇ ਸਾਰੇ ਪ੍ਰਸ਼ਾਸਨ ਸਮੇਤ ਉਹਨਾਂ ਦਾ ਜਿਹੜਾ ਸੇਵਾ ਸਮਾਗਮ ਅੱਜ ਸੀ ਕੀਤਾ ਤੇ ਮੈਨੂੰ ਉਮੀਦ ਹੈ ਕਿ ਜਿਸ ਤਰੀਕੇ ਅੱਜ ਲੋਕਾਂ ਨੂੰ ਇਸ ਚੀਜ਼ ਦੀ ਖੁਸ਼ੀ ਹੋਈ ਤੇ ਅਫੈਕਟਿਵ ਵੀ ਰਹਾ ਅੱਗੇ ਜਿਹੜੇ ਇਹ ਅਸੀਂ ਸੇਵਾ ਸਮਾਗੋ ਮੈਂ ਸਮੇਂ ਸਮੇਂ ਸਰ ਕਰਦੇ ਰਹਾਂਗੇ ਵਕ ਵਕ ਹੀ ਇਹ ਦੇ ਵਿੱਚ ਚਾਹੇ ਸ਼ਹਿਰ ਦੀ ਸੀਗਰਟ ਦੀ ਸਮੱਸਿਆ ਹੋਰ ਕੋਈ ساری ਸਮੱਸਿਆ ਸਮੱਸਿਆ ਮੈਨ ਪਰਸਨਲ ਲੈ ਬੁਤ ਹਰ ਇੱਕ ਜਿਹੜੀ ਸਮੱਸਿਆ ਸੁਣੀਏ ਮੈਡਮ ਕਿੰਨਿਆਂ ਕਿ ਲੋਕਾਂ ਨੇ ਸ਼ਿਕਾਇਤਾਂ ਕੀਤੀਆਂ ਜੀ ਕਿੰਨਿਆਂ ਦਾ ਮੌਕਾ ਤੇ ਹੀ ਨਿਪਟਾਰਾ ਕੀਤਾ ਗਿਆ ਭੋਟੇ ਸਾਹਮਣੀ ਹੈ ਜੀ ਤੁਸੀਂ ਭੋਟੇ ਸਾਹਮਣੀ ਹੋਇਆ ਕਿ ਸਾਰੀਆਂ ਲਗਭਗ ਸਾਰੀਆਂ ਸਮੱਸਿਆਵਾਂ ਟਾਈਮ ਬਾਉਂਡ ਕੀਤੀਆਂ ਨੇ ਜਦੋਂ ਵਕ ਵਕ ਅਸਰਾਂ ਨੂੰ ਕੀ ਨੇ ਸਮੇਂ ਦੇ ਵਿੱਚ ਆ ਸਾਰੀਆਂ ਸਮੱਸਿਆਵਾਂ ਹੱਲ ਕਰਕੇ ਦੇਣੀਆਂ ਹੋ ਸਕਦੀਆਂ ਨੇ ਲਾਂਡਰਨ ਰੋਡ ਦੇ ਉੱਤੇ ਜਿਹੜਾ ਹੈ ਸੀਵਰੇਜ ਦੇ ਪਾਣੀ ਨੂੰ ਲੈ ਕੇ ਜਿਹੜੀ ਸੜਕ ਵੀ ਜਿਹੜੀ ਹੈ ਟੁੱਟ ਚੁੱਕੀ ਹੈ ਜੀ ਲੋਕ ਬਹੁਤ ਪਰੇਸ਼ਾਨੀ ਹੋ ਰਹੀ ਹੈ ਜੀ ਉਹਦਾ ਹੱਲ ਕਦੋਂ ਤੱਕ ਹੋਏਗਾ ਜਲਦੀ ਹੋ ਜਾਏਗਾ ਮੈਡਮ ਤੁਸੀਂ ਦੇਖਿਆ ਵੀ ਜ਼ਿਆਦਾਤਰ ਸੀਵਰੇਜ ਦਾ ਹੀ ਰੌਲਾ ਪਿਆ ਤੇ ਕਮੇਟੀ ਕੋ ਪੈਸਾ ਵੀ ਲਗਭਗ 180 ਕਰੋੜ ਜੋ ਸੁਣਨੇ ਚ ਆ ਰਿਹਾ ਉਹ ਲੱਗ ਕਿਉਂ ਨਹੀਂ ਰਿਹਾ ਉੱਥੇ ਦਿੱਕਤ ਕਿੱਥੇ ਆ ਰਹੀ ਨਹੀਂ ਪੈਸਾ ਤਾਂ ਜਿਹੜਾ ਦੇਖੋ ਆਪਣੇ ਐਸਟੀਪੀ ਪਾਸ ਹੋਈ ਨੇ ਉਹ ਤਾਂ ਗੁਦੀ ਮਾਦਰੇ ਵਾਲਾ ਤਾਂ ਲਗਭਗ ਕੰਮ ਚੱਲ ਰਿਹਾ ਸੋ ਨੂੰ ਇੱਕ ਸਾਲ ਲੱਗੂਗਾ ਜਗਾ ਜਗਾ ਤੋਂ ਕਈ ਥਾਵਾਂ ਤੋਂ ਪਟੱਲੇ ਵੀ ਹੋਇਆ ਜਿਹਦੇ ਕਰਕੇ ਲੋਕਾਂ ਨੂੰ ਦਿੱਕਤ ਆ ਰਹੀ ਤੇ ਇਹ ਇਹਦਾ ਮਸਲੇ ਦਾ ਸਾਰੇ ਦਾ ਹੱਲ ਹੋ ਜਾਣਾ ਹੈ ਥੋੜਾ ਸਮਾਂ ਲੱਗੂਗਾ ਸੀਵਰੇਜ ਦੀਆਂ ਵੱਡੀਆਂ ਪਾਈਪਾਂ ਹੁਣ ਪੈ ਰਹੀਆਂ ਨੇ ਕਜੋਲੀ ਵਾਟਰ ਦਾ ਉਹਦਾ ਵੀ ਟੈਂਡਰ ਲੱਗ ਚੁੱਕਿਆ ਕਿ ਕਜੋਲੀ ਵਾਟਰ ਵੀ ਜਲਦੀ ਜਿਹੜਾ ਉਹਦੀਆਂ ਸਾਰੀਆਂ ਨਹਿਰੀ ਪਾਣੀ ਖਰੜ ਤੋਂ ਮਿਲ ਜਾਣਾ ਪਰਮਾਨੈਂਟ ਪੀਣ ਵਾਲੇ ਪਾਣੀ ਦੀ ਸਮੱਸਿਆ ਕਦੋਂ ਹੋ ਜਾਣੀ ਐ ਐਸਟੀਪੀ ਨੂੰ 1 ਸਾਲ ਤਾਂ ਲੱਗੂਗਾ ਜੀ ਏਡਾ ਵੱਡਾ ਪ੍ਰੋਜੈਕਟ ਆ ਹੋਣ ਤੇ ਸਾਰੇ ਪ੍ਰੋਜੈਕਟਸ ਜਿਹੜੇ ਲੂਪ ਚ ਨੇ ਤੇ ਮੈਂ ਵਧਾਈ ਦਿੰਦੀ ਆ ਵੀ ਕਜੋਲੀ ਵਾਟਰ ਦੇ ਵੀ ਜਿਹੜੇ ਟੈਂਡਰ ਲੱਗ ਗਏ ਤੇ ਇਹ ਸਾਰੀਆਂ ਨਾਲ ਸ਼ਹਿਰ ਦੀਆਂ ਜਿਹੜੀਆਂ ਸਮੱਸਿਆਵਾਂ ਮਾਂ ਤੋਂ ਦੂਰ ਹੋ ਜਾਣਗੀਆਂ ਬਾਕੀ ਇਦਾਂ ਦੇ ਸੀ ਪ੍ਰੋਗਰਾਮ ਕਰਦੇ ਰਹਾਂਗੇ ਤੇ ਅੱਜ ਕਈ ਜਿਹੜੇ ਸਪੋਰਟਸ ਕਲੱਬਾਂ ਨੂੰ ਵੀ ਜਿਹੜੇ ਨੇ ਪੈਸੇ ਦਿੱਤੇ ਗਏ ਨੇ ਸਲਾਈ ਮਸ਼ੀਨਾਂ ਵੀ ਦਿੱਤੀਆਂ ਗਈਆਂ ਨੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜੀ ਕਿੱਥੇ ਪਰਮਾਤਮਾ ਸੇਵਾ ਲਾਉਂਦਾ ਜੀ ਕਰੀ ਜਾਂਦਾ ਤੇ ਅੱਜ ਕੱਲ ਦੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਨਸ਼ੇ ਦਾ ਜਿਹੜਾ ਹੈ ਸਾਨੂੰ ਪਤਾ ਹੀ ਹੈ ਕੀ ਕੁਝ ਚੱਲ ਰਿਹਾ ਹੈ ਜੀ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ ਨੌਜਵਾਨ ਸਿਆਣੇ ਨੇ ਜੀ ਨੌਜਵਾਨਾਂ ਨੂੰ ਸਹੀ ਮੁੱਦੇ ਤੇ ਸਹੀ ਸਮੇਂ ਗੱਲ ਕਰਨੀ ਚਾਹੀਦੀ ਹੈ ਸੋਚ ਸਾਫ਼ ਰੱਖੋ ਪਰਮਾਤਮਾ ਨਾਲ ਜੁੜ ਕੇ ਰਹੋ ਤੇ ਚੰਗੇ ਸਸਤਾਵਾਂ ਨੂੰ ਚੁਣਦੇ ਰਹੋ ਸਵਾਲ ਮੇਰਾ ਤਾਂ ਸਵਾਲ ਇਹ ਸੀਗਾ ਵੀ ਪੈਸਾ ਕਮੇਟੀ ਕੋਲ ਹੈਗਾ ਤੇ ਦਿੱਕਤ ਕਿੱਥੇ ਆੜੀ ਲੱਗ ਕਿਉਂ ਨਹੀਂ ਰਿਹਾ ਦੇਖੋ ਜਿਹੜਾ ਕਮੇਟੀ ਕੋਲ ਪੈਸਾ ਪਿਆ ਦੇ ਵਿੱਚ ਕੋਈ ਸ਼ੱਕ ਨਹੀਂ ਕਿਉਂਕਿ ਜਿਹੜਾ ਐਸਟੀਪੀ ਦੇ ਪੈਸੇ ਆਏ ਨੇ ਉੱਪਰੋਂ ਵੀ ਆਏ ਨੇ ਸੀਵਰੇਜ ਬੋਰਡ ਨੇ ਦਿੱਤੇ ਨੇ ਜਿਹੜਾ ਸਾਡੀ ਕਮੇਟੀ ਕੋਲ 200 ਕਰੋੜ ਰੁਪਏ ਦਾ ਲਗਭਗ ਪਿਆ ਹੈ ਤੇ ਮੈਂ ਅੱਜ ਹੀ ਇਹੀ ਤੁਹਾਡੇ ਸਾਹਮਣੇ ਅਫਸਰਾਂ ਨਾਲ ਗੱਲ ਕੀਤੀ ਹੈ ਵੀ ਸਾਡੇ ਕੋਲ ਪੈਸੇ ਦੀ ਕਮੀ ਨਹੀਂ ਹੈ ਨਾ ਕਿਤੋਂ ਅਸੀਂ ਜਾ ਕੇ ਲੈ ਕੇ ਆਉਣਾ ਤੇ ਇਸ ਚੀਜ਼ ਨੂੰ ਅੱਛਾ ਜਿਹੜਾ ਕੁਆਲਿਟੀ ਸਿਸਟਮ ਹੈ ਵਧੀਆ ਸਿਸਟਮ ਇਨਫਰਾਸਟ੍ਰਕਚਰਾ ਦੇਣਾ ਹੈ ਕਿਉਂਕਿ ਅੱਜ ਟਾਈਮ ਬਾਉਂਡ ਕੀਤਾ ਸਾਰਿਆਂ ਨੂੰ ਕੰਮਾਂ ਨੂੰ ਦੇ ਕੇ ਕਿਉਂਕਿ ਹਲੇ ਥੋੜੀਆਂ ਜਿਹੀਆਂ ਜਿਹੜੀਆਂ ਪੁਰਾਣੇ ਸਮੇਂ ਦੀਆਂ ਆਦਤਾਂ ਨੇ ਘੱਟ ਕੰਮ ਕਰਦੀਆਂ ਸਲੋ ਕੰਮ ਕਰਨ ਦੀ ਹੌਲੀ-ਹੌਲੀ ਖਤਮ ਹੋ ਜਾਣਗੀਆਂ ਬਟ ਅੱਜ ਬਹੁਤ ਸਾਰੇ ਕੰਮਾਂ ਚ ਇਹਨਾਂ ਨੂੰ ਟਾਈਮ ਬਾਉਂਡ ਕੀਤਾ ਤੇ ਮੈਨੂੰ ਪੂਰੀ ਉਮੀਦ ਹੈ ਕਿ ਜਿਹੜੇ ਸਾਫਤ ਸਿੱਟੇ ਨੇ ਇਹਦੇ ਨਿਕਲਨੇ ਨੇ ਬਾਕੀ ਲੱਗੇ ਹੋਏ ਆ ਮਿਹਨਤ ਕਰਦੇ ਰਹੋ ਤਾਂ ਸਾਰੇ ਕੰਮ ਹੋ ਹੀ ਜਾਂਦੇ ਆ ਮੈਡਮ